ਬਾਣੀ ਦਾ ਪੱਲਾ ਫੜੀਏ ਜੀ ਆਪਾਂ ਜੇ ਬਚਣਾ ਚਾਹੁੰਦੇ ਹਾਂ। ਗੁਰੂ ਪਿਤਾ ਜੀ ਦਾ ਘੁੱਟ ਕੇ ਪੱਲਾ ਫੜ ਲਈਏ। ਦਸਵੇਂ ਜਾਮੇ 'ਚ ਆ ਕੇ ਹੁਕਮ ਕਰ ਦਿੱਤਾ ਹੈ ਨਾ, ਬੇਨਤੀ ਨਹੀਂ ਹੁਕਮ ਹੈ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਬਚਣੇ ਤਾਂ ਇੱਥੇ ਆ ਜਾਈਏ। ਇਹ ਵੀ ਨਾਲ ਬੇਨਤੀ ਕਰਦੇ ਮਾਂ, ਜਿਹੜੇ ਲੋਕ ਵਿਰੋਧੀ ਆ ਨਾ ਇਸ ਵਿਚਾਰਧਾਰਾ ਦੇ, ਜਿਨ੍ਹਾਂ ਤੇ ਸੱਚ ਹਜਮ ਨਹੀਂ ਹੁੰਦਾ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਾਥਾ, ਰਾਰ ਕਰਤ ਝੂਠੀ ਲੱਗ ਗਾਥਾ, ਝੂਠੀਆਂ ਕਹਾਣੀਆਂ ਮਗਰ ਜਿਹੜੇ ਲੱਗੇ ਨੇ, ਉਹ ਦੁਨੀਆ ਨੂੰ ਅੱਜ ਵੀ ਭਰਮਾਂ 'ਚ ਪਾਉਂਦੇ ਨੇ। ਇਹ ਜਿਹੜਾ ਉੱਚਾ ਦਰਬਾਰ ਹੈ ਨਾ, ਸਭ ਤੋਂ ਵੱਡਾ ਉੱਚਾ ਦਰ ਬਾਬੇ ਨਾਨਕ ਦਾ, ਇਹਦੇ ਸਿਧਾਂਤਾਂ ਨਾਲ ਮੱਥਾ ਬੜੇ ਲੋਕ ਅੱਜ ਵੀ ਲਾ ਰਹੇ ਨੇ। ਅਸੀਂ ਤੇ ਪਹਿਲਾਂ ਤੋਂ ਹੀ ਇਹ ਬੇਨਤੀਆਂ ਕਰਦੇ ਆ ਰਹੇ ਹਾਂ, ਭਾਈ ਸੁਚੇਤ ਹੋਵੋ, ਜਾਗਰੂਕ ਹੋਵੋ। ਕਿੰਨੇ ਇੱਦਾਂ ਦੇ ਲੋਕ ਨੇ ਜਿਨ੍ਹਾਂ ਨੇ ਅੱਜ ਵੀ ਧਰਮ ਦੇ ਨਾਂ 'ਤੇ ਲੋਕਾਂ ਨੂੰ ਭਰਮਾਂ 'ਚ ਪਾਉਣਾ ਸ਼ੁਰੂ ਕੀਤਾ। ਜੋ ਗੁਰੂ ਜੀ ਸਮਝਾਉਂਦੇ ਨੇ ਉਦੋਂ ਉਲਟ ਗੱਲਾਂ ਕਰਦੇ ਨੇ। ਜੇ ਪਾਂਡਾ ਸੀ ਨਾ ਉਸ ਸਮੇਂ ਪਖੰਡਵਾਦ ਵਿੱਚ ਪਾ ਕੇ ਲੁੱਟਦਾ, ਜਦੋਂ ਗੁਰੂ ਜੀ ਗਿਆਨ ਦਾ ਸੂਰਜ ਦੁਨੀਆ ਦੇ ਸਾਹਮਣੇ ਲਿਆਉਂਦੇ ਨੇ, ਸੂਰਜ ਵਾਂਗ ਪ੍ਰਗਟ ਹੁੰਦੇ ਨੇ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛੱਪ ਅੰਧੇਰ ਪਲੋਆ। ਉਦੋਂ ਵੀ ਜਿਹੜਾ ਪਖੰਡੀ ਪਾਂਡਾ ਸੀ, ਪੁਜਾਰੀ ਬਾਦ ਇੱਕ ਹੁੰਦਾ ਸੱਚਾ ਪੁਜਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ ਆਪਾਂ ਬਣਨਾ, ਇੱਕ ਹੁੰਦਾ ਪਖੰਡੀ ਪੁਜਾਰੀ, ਪਾਂਡਾ ਕਹਿ ਲਈਏ। ਉਹ ਉਦੋਂ ਵੀ ਭਰਮਾਂ 'ਚ ਪਾ ਕੇ ਲੁੱਟਦਾ ਸੀ ਤੇ ਅੱਜ ਵਾਲੇ ਪਾਂਡੇ ਵੀ ਲੁੱਟਦੇ ਨੇ। ਗੁਰੂ ਪਿਤਾ ਜੀ ਦੇ ਸਿਧਾਂਤਾਂ ਨਾਲ ਮੱਥਾ ਲਾਉਂਦੇ ਆ ਜੀ। ਕਿੰਨੇ ਨੇ ਜਿਹੜੇ ਕਹਿੰਦੇ ਅਸੀਂ ਤਾਂ ਜੀ ਅੱਗ ਨੂੰ ਮੱਥੇ ਹੀ ਨਹੀਂ ਲਾਉਂਦੇ, ਜਦ ਕਿ ਇਸ ਉੱਚੇ ਦਰਬਾਰ ਦੀ ਮਰਿਆਦਾ ਹੈ ਵੀ ਇੱਥੇ ਪੰਗਤ ਵੀ ਹੈ ਤੇ ਸੰਗਤ ਵੀ ਹੈ। ਤੇ ਕਿੰਨੇ ਕਹਿੰਦੇ ਅਸੀਂ ਤਾਂ ਜੀ ਅੱਗ ਨੂੰ ਮੱਥੇ ਨਹੀਂ ਲਾਉਂਦੇ, ਸਾਡੇ ਬਾਬਾ ਜੀ ਦੀ ਮਰਿਆਦਾ ਹੈ, ਇੱਥੇ ਨਹੀਂ ਅੱਗ ਬਲਦੀ। ਗੁਪਤ ਤੌਰ 'ਤੇ ਭਾਵੇਂ ਕੁਝ ਵੀ ਹੁੰਦਾ ਹੋਵੇ, ਉਹ ਹੋ ਵੀ ਰਿਹਾ। ਕੋਈ ਕਹਿੰਦੇ ਅਸੀਂ ਜੀ ਇੱਥੇ ਨਾ ਕੜਾਹ ਪ੍ਰਸ਼ਾਦ ਨਹੀਂ ਤਿਆਰ ਕਰਦੇ, ਅਸੀਂ ਤਾਂ ਮਿਸ਼ਰੀ ਹੀ ਦਿੰਦੇ ਹੁੰਦੇ ਹਾਂ। ਜਦ ਕਿ ਸਾਡੀ ਮਰਿਆਦਾ ਹੈ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਉੱਥੇ ਖੁਸ਼ੀ ਵਿੱਚ ਵੀ ਗਮੀ ਵਿੱਚ ਵੀ ਕੜਾਹ ਪ੍ਰਸ਼ਾਦ ਦੀ ਦੇਗ ਹੀ ਵਰਤਾਈ ਜਾਂਦੀ ਹੈ, ਇਹੀ ਤਿਆਰ ਹੁੰਦੀ ਆ। ਤੇ ਕਹਿੰਦੇ ਆ ਨਾ ਜੀ ਅਸੀਂ ਤਾਂ ਮਿਸ਼ਰੀ ਹੀ ਦਿੰਦੇ ਹਾਂ, ਕਹਿੰਦੇ ਨਾ ਨਾ ਜੀ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ। ਇਸ ਉੱਚੇ ਦਰਬਾਰ ਦਾ ਇੱਕ ਅਸੂਲ ਹੈ ਵੀ ਇੱਥੇ ਨਿਸ਼ਾਨ ਸਾਹਿਬ ਝੁਲਦਾ, ਨਿਸ਼ਾਨ ਸਾਹਿਬ ਝੁਲਦਾ ਨਾ, ਨਿਸ਼ਾਨੀ।
ਤੇ ਇੱਦਾਂ ਦੇ ਪਖੰਡੀ ਕਹਿੰਦੇ ਨੇ, ਕਹਿੰਦੇ ਅਸੀਂ ਤਾਂ ਨਿਸ਼ਾਨ ਸਾਹਿਬ ਵੀ ਨਹੀਂ ਲਾਉਂਦੇ, ਜੋ ਬਹੁਤ ਸ਼ਹਾਦਤਾਂ ਵਿੱਚੋਂ ਨਿਕਲੇ ਹੈ। ਇਹ ਸੌਖਾ ਨਹੀਂ ਲੱਗਿਆ ਨਿਸ਼ਾਨ ਸਾਹਿਬ। ਗੁਰੂ ਜੀ ਦੇ ਸਿਧਾਂਤਾਂ ਦਾ ਘਾਣ ਕਰਨ ਵਾਲੇ ਕਹਿੰਦੇ ਨਿਸ਼ਾਨ ਸਾਹਿਬ ਸਾਨੂੰ ਚੰਗਾ ਹੀ ਨਹੀਂ ਲੱਗਦਾ, ਅਸੀਂ ਤਾਂ ਲਾਉਂਦੇ ਨਹੀਂ, ਸਾਡੇ ਬਾਬਾ ਜੀ ਦੀ ਮਰਿਆਦਾ ਹੈ। ਵੀ ਗੁਰੂ ਨਾਨਕ ਮਹਾਰਾਜ ਜੀ ਤੋਂ ਵੱਡਾ ਬਾਬਾ ਕੌਣ ਹੋ ਸਕਦਾ ਹੈ? ਇਹ ਤੇ ਉਹ ਨਿਸ਼ਾਨ ਸਾਹਿਬ ਹੈ ਜਿਹੜੇ ਅੱਤ ਦੇ ਤਸੀਹੇ ਝੱਲ ਕੇ ਵੀ ਗੁਰਸਿੱਖਾਂ ਨੇ ਡਿੱਗਣ ਨਹੀਂ ਦਿੱਤੇ। ਕਦੇ ਪੁੱਛਿਆ ਸੀ ਨਾ ਅੰਗਰੇਜ਼ਾਂ ਨੇ, ਇਹ ਗੁਰਸਿੱਖ ਮੋਰਚੇ ਵਿੱਚ ਨਿਸ਼ਾਨ ਸਾਹਿਬ ਹੱਥ 'ਚ ਫੜ ਕੇ ਲਿਜਾ ਰਿਹਾ ਹੈ। ਉਹ ਅੰਗਰੇਜ਼ ਕਹਿੰਦਾ ਵੀ ਜੇ ਅਸੀਂ ਇਹ ਨਿਸ਼ਾਨ ਸਾਹਿਬ ਤੈਥੋਂ ਖੋਹਣ ਦਾ ਯਤਨ ਕਰੀਏ, ਹੇਠਾਂ ਸੁੱਟ ਦਈਏ, ਫਿਰ ਤੂੰ ਕੀ ਕਰ ਸਕਦਾ? ਉਹ ਕਹਿੰਦਾ ਜਿੰਨਾ ਟਾਈਮ ਜਾਨ ਹੈ ਮੈਂ ਡਿੱਗਣ ਨਹੀਂ ਦੇਣਾ। ਉਹ ਕਹਿੰਦੇ ਜਿਹੜੇ ਹੱਥ 'ਚ ਤੂੰ ਫੜੇ ਤੇਰਾ ਹੱਥ ਹੀ ਅਸੀਂ ਕੱਟ ਦਾਂਗੇ, ਫਿਰ ਕਿਵੇਂ ਫੜੇਂਗਾ? ਗੁਰਸਿੱਖ ਕਹਿੰਦਾ ਵੀ ਫਿਰ ਮੈਂ ਦੂਜੇ ਹੱਥ 'ਚ ਫੜ ਲੂੰ। ਉਹ ਕਹਿੰਦਾ ਦੂਜਾ ਵੀ ਕੱਟ ਦਾਂਗੇ। ਗੁਰਸਿੱਖ ਕਹਿੰਦਾ ਫਿਰ ਮੈਂ ਆਪਣੇ ਮੂੰਹ ਨਾਲ ਫੜਨ ਦਾ ਯਤਨ ਕਰੂੰ। ਉਹ ਕਹਿੰਦੇ ਮੂੰਹ ਨੂੰ ਵੀ ਅਸੀਂ ਤੇਰੀ ਜ਼ਬਾਨ ਨੂੰ ਕੱਟ ਦਾਂਗੇ, ਮੂੰਹ ਸਿਲਾਈ ਕਰਨ ਤੱਕ ਜਾਵਾਂਗੇ, ਚਾਹਾਂਗੇ ਤੇਰਾ ਮੂੰਹ ਬੰਦ ਕਰ ਦਈਏ, ਫਿਰ ਕੀ ਕਰੇਂਗਾ? ਕਹਿੰਦਾ ਫਿਰ ਮੈਂ ਪੈਰਾਂ ਨਾਲ ਫੜਨ ਦਾ ਯਤਨ ਕਰੂੰ। ਜਦੋਂ ਹੱਥ ਹੀ ਨਹੀਂ ਰਹੇ, ਮੂੰਹ ਨਹੀਂ ਰਿਹਾ, ਕਹਿੰਦਾ ਪੈਰਾਂ ਨਾਲ ਫੜੂੰ। ਉਹ ਕਹਿੰਦੇ ਜੇ ਪੈਰ ਵੀ ਕੱਟ ਦਿੱਤੇ ਫੇਰ ਫੇਰ ਤੇ ਡਿੱਗੇਗਾ ਨਾ। ਉਹ ਕਹਿੰਦਾ ਜਿੰਨਾ ਟਾਈਮ ਜਾਨ ਹੈ ਓਨਾ ਟਾਈਮ ਡਿੱਗਣ ਨਹੀਂ ਦਿੰਦਾ, ਜਦੋਂ ਪ੍ਰਾਣ ਹੀ ਨਿਕਲ ਗਏ ਫਿਰ ਜਿਹਦਾ ਨਿਸ਼ਾਨ ਸਾਹਿਬ ਹੈ ਉਹਨੇ ਆਪੇ ਹੀ ਸਾਂਭ ਲੈਣਾ ਹੈ। ਉਹ ਹੈ ਦੇਖੋ ਵਿਸ਼ਵਾਸ ਹੈ ਨਾ, ਡਿੱਗਣ ਨਹੀਂ ਦਿੱਤਾ। ਅਤੇ ਅੱਜ ਇੱਦਾਂ ਦੇ ਵੀ ਆ ਗਏ ਸਾਡੇ 'ਚ ਜਿਹੜੇ ਕਹਿੰਦੇ ਨਿਸ਼ਾਨ ਸਾਹਿਬ ਚੰਗੇ ਨਹੀਂ ਲੱਗਦੇ, ਅਸੀਂ ਲਾਉਂਦੇ ਨਹੀਂ ਹੁੰਦੇ। ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਣ ਵਾਲੇ ਵੀ ਉਹਨਾਂ ਨਾਲ ਉਹਨਾਂ ਦੇ ਜਾ ਕੇ ਚਾਰੇ ਪਾਸੇ ਪਰਿਕਰਮਾ ਕਰ ਰਹੇ ਨੇ, ਜਾ ਕੇ ਮੱਥੇ ਟੇਕ ਰਹੇ ਨੇ। ਇਹੋ ਜਿਹੇ ਲੋਕਾਂ ਨੂੰ ਅਸੀਂ ਕਦੋਂ ਜਾਗਾਂਗੇ ਜੀ? ਅੱਜ ਤਾਂ ਵੇਖੋ ਸਭ ਕੁਝ ਸਾਹਮਣੇ ਵੀ ਆ ਗਿਆ। ਇਹ ਜਿਹੜੇ ਪਖੰਡੀ ਆ ਨਾ, ਪਹਿਰਾਵਾ ਪਾਇਆ ਧਰਮੀਆਂ ਵਾਲਾ, ਅੱਜ ਕੱਲ੍ਹ ਤਾਂ ਸਭ ਕੁਝ ਨੈੱਟ ਦੇ ਉੱਤੇ ਵੀ ਚੱਲ ਰਿਹਾ। ਪਹਿਲਾਂ ਤਾਂ ਕੋਈ ਜੁਰਤ ਵਾਲਾ ਕਹਿੰਦਾ ਸੀ ਨਾ, ਜੇ ਕੋਈ ਸੱਚ ਬੋਲਦਾ ਸੀ ਭਾਈ ਬਚੋ ਇਹਨਾਂ ਤੋਂ, ਚਿੱਟੀ ਸਿਉਂਖ ਤੋਂ, ਜੇ ਕੋਈ ਕਹਿੰਦਾ ਸੀ ਪਰਚੇ ਕਰਾ ਦਿੰਦੇ ਸੀ, ਜ਼ੋਰ ਚੱਲਦਾ ਸੀ ਨਾ। ਫੋਟੋਆਂ ਵੇਖੋ ਕਿੰਨਾਂ ਨਾਲ ਆਉਂਦੀਆਂ ਨੇ, ਦੂਜਿਆਂ ਨੂੰ ਕਹਿੰਦੇ ਨੇ ਆਰ ਐਸ ਐਸ ਦੇ ਨੇ, ਅਤੇ ਫੋਟੋਆਂ ਆਪਣੀਆਂ ਆ ਰਹੀਆਂ ਨੇ, ਆਪਦੀਆਂ ਆ ਰਹੀਆਂ ਉਹਨਾਂ ਦੀਆਂ ਜਿਹੜੇ ਦੂਜਿਆਂ 'ਤੇ ਇਲਜ਼ਾਮ ਲਾਉਂਦੇ ਨੇ। ਅਤੇ ਵੇਖੋ ਹੁਣ ਨੈੱਟ 'ਤੇ ਸਭ ਕੁਝ ਸਾਹਮਣੇ ਆ ਗਿਆ। ਬੀਬੀਆਂ ਦੱਸ ਰਹੀਆਂ ਨੇ ਕਿ ਇਹਨਾਂ ਦੇ ਡੇਰਿਆਂ ਵਿੱਚ ਜੋ ਗੁਰੂ ਜੀ ਦੇ ਸਿਧਾਂਤਾਂ ਨਾਲ ਮੱਥਾ ਲਾ ਰਹੇ ਆ ਨਾ, ਇਹਨਾਂ ਦੇ ਡੇਰਿਆਂ ਵਿੱਚ ਕਿੱਦਾਂ ਦੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ।
ਬਚੀਏ ਇਹੋ ਜਿਹੇ ਲੋਕਾਂ ਤੋਂ। ਜੇ ਬਚਣਾ ਚਾਹੁੰਦੇ ਆ, ਮੈਂ ਵੀਰਾਂ ਨੂੰ ਵੀ ਬੇਨਤੀ ਕਰਦੀ ਹੁੰਦੀ ਹਾਂ, ਵੀਰੋ ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਤਾਵਾਂ ਨੂੰ ਡੇਰਿਆਂ 'ਚ ਨਾ ਜਾਣ ਦਿਓ। ਜਿੱਥੇ ਨਿਸ਼ਾਨ ਸਾਹਿਬ ਨਹੀਂ ਨਾ ਝੁੱਲਦਾ, ਨਾ ਜਾਣ ਦਿਓ ਉੱਥੇ। ਭੈਣੋ ਆਪਾਂ ਵੀ ਬਚਣਾ। ਪਹਿਲਾਂ ਵੇਖੋ ਨਿਸ਼ਾਨ ਸਾਹਿਬ ਹੈ, ਨਗਾਰਾ ਹੈ, ਜੋ ਗੁਰੂ ਘਰ ਦੀਆਂ ਨਿਸ਼ਾਨੀਆਂ ਨੇ। ਨਿਸ਼ਾਨ ਸਾਹਿਬ ਤਾਂ ਪਹਿਲੇ ਤੌਰ 'ਤੇ ਵੇਖਣਾ, ਫਿਰ ਕੜਾਹ ਪ੍ਰਸ਼ਾਦ ਦੀ ਦੇਗ ਹੈ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਨਿਸ਼ਾਨੀਆਂ ਵੀ ਹੋਣੀਆਂ ਚਾਹੀਦੀਆਂ। ਕਈ ਸਾਨੂੰ ਭਰਮਾਂ 'ਚ ਪਾਉਂਦੇ ਆ ਜੀ, ਕਹਿ ਦਿੰਦੇ ਆ ਇੱਥੇ ਵੀ ਜੀ ਗੁਰੂ ਗ੍ਰੰਥ ਸਾਹਿਬ ਜੀ ਨੇ, ਆਜੋ ਜੀ। ਪਹਿਲਾਂ ਨਿਸ਼ਾਨੀਆਂ ਵੇਖੋ ਕਿ ਮਰਿਆਦਾ ਵੀ ਹੈ, ਗੁਰੂ ਜੀ ਦੀ ਗੱਲ ਇਹਨਾਂ ਨੂੰ ਚੰਗੀ ਲੱਗਦੀ ਹੈ ਕਿ ਨਹੀਂ ਲੱਗਦੀ। ਜਿਨ੍ਹਾਂ ਨੂੰ ਗੁਰੂ ਦੇ ਨਿਸ਼ਾਨ ਚੰਗੇ ਨਹੀਂ ਲੱਗਦੇ, ਉਹਨਾਂ ਨੂੰ ਗੁਰੂ ਵੀ ਕਿੱਥੇ ਚੰਗਾ ਲੱਗਦਾ। ਉਹ ਤਾਂ ਸਾਨੂੰ ਭਰਮ 'ਚ ਪਾਉਣ ਵਾਸਤੇ ਪ੍ਰਕਾਸ਼ ਕਰ ਲਿਆ। ਬਚੀਏ, ਜੁੜੀਏ ਇੱਕ ਨਾਲ, ਜੋ ਸਭ ਤੋਂ ਵੱਡਾ ਦਰਬਾਰ ਹੈ। ਤੇ ਪਾਵਨ ਬਾਣੀ ਦੀ ਪੋਥੀ ਨੂੰ ਆਪਣੇ ਹਿਰਦੇ ਘਰ ਵਿੱਚ ਵੀ ਪ੍ਰਕਾਸ਼ ਕਰੀਏ ਤੇ ਬਾਹਰੀ ਘਰਾਂ ਵਿੱਚ ਵੀ ਪ੍ਰਕਾਸ਼ ਕਰੀਏ, ਫਿਰ ਦਿਨਾਂ 'ਚ ਹੀ ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਆ।